ਉਸ ਵੇਲੇ ਦਹਿਸ਼ਤ ਵਾਲਾ ਮਾਹੌਲ ਬਣ ਗਿਆ ਜੋ ਸ਼ਹਿਰ ਦੇ ਅੰਦਰੂਨੀ ਹਿੱਸੇ ਦੇ ਵਿੱਚ Jassa Singh Hall Chowk ਤੇ ਮੋਟਰਸਾਈਕਲ ਤੇ ਸਵਾਰ ਨੌਜਵਾਨ ਦੇ ਵੱਲੋਂ ਇੱਕ ਰੈਡੀਮੇਡ ਕੱਪੜੇ ਦੇ ਸ਼ੋਰੂਮ ਦੇ ਬਾਹਰ ਫਾਇਰਿੰਗ ਹੋਈ। ਉਹ ਦੁਕਾਨ ਬੰਦ ਕਰ ਰਹੀ ਦੱਸਦੇ ਕਿ ਬੰਦ ਕਰਕੇ ਆਪਣੀ ਗੱਡੀ ਤੇ ਸਵਾਰ ਹੋ ਕੇ ਵਾਪਸ ਘਰ ਜਾ ਰਹੇ ਸੀ। ਉਧਰ ਇਸ ਵਾਰਦਾਤ CCTV ਕੈਮਰੇ ਦੇ ਵਿੱਚ ਪੂਰੀ ਕੈਦ ਹੋ ਚੁੱਕੀ ਹੈ। ਪੁਲਿਸ ਨੂੰ ਸੂਚਨਾ ਮਿਲਿਆ ਸੀ ਕਿ ਮੌਕੇ ਤੇ ਹੀ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ, ਜੋ ਕਿ ਸ਼ੋਰੂਮ ਮਾਲਕ ਹੈ ਅਤੇ ਉਸ ਨੂੰ ਪਿਛਲੇ ਸਮੇਂ ਦੇ ਵਿੱਚ ਧਮਕੀ ਆਈ ਸੀ ਅਤੇ ਉਹਨਾਂ ਦੇ ਕੋਲੋਂ ਇਸ ਮਾਮਲੇ ਤੇ ਜਾਂਚ ਕੀਤੀ ਜਾਏਗੀ। ਦੱਸਦੇ ਕਿ ਉਹਨਾਂ ਦੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਮੌਕੇ ਤੇ ਵਾਰਦਾਤ ਦੇ ਜਾਂਚ ਕਰਨ ਦੇ ਜਿਹੜਾ ਹੈ ਖਾਲੀ ਖੋਲ ਵੀ ਮਿਲ ਗਿਆ ਹੈ।
48 ਮਿੰਟ ਜਾਂ 50 ਮਿੰਟ ਦੀ ਗੱਲ ਸੀ, ਮੈਂ ਕੋਠੇ ਤੇ ਸੀ ਤੇ ਆਵਾਜ਼ ਆਈ ਥੱਲੇ ਜਿੱਦਾਂ ਫਾਇਰ ਹੋਇਆ ਹੁੰਦਾ, ਤੇ ਜਦੋਂ ਮੈਂ ਉੱਤੋਂ ਥੱਲੇ ਝਾਕ ਕੇ ਵੇਖਿਆ ਤੇ ਥੱਲੇ 10 ਕੁ ਬੰਦੇ ਖਲੋਤੇ ਸੀ।
ਉਹਦੇ ਹੱਥ ਥੱਲੇ ਕਰੋ।
ਤੇ ਮੈਂ ਜਦੋਂ ਫਟਾਫਟ ਥੱਲੇ ਆਇਆ ਤੇ ਉਹਨਾਂ ਨੇ ਕਿਹਾ ਕਿ ਭਾਜੀ ਆਵਾਜ਼ ਸਾਨੂੰ ਵੀ ਆਈ ਹੈ, ਤੇ ਉਹ ਲੱਭਣ ਡਏ ਆਲੇ ਦੁਆਲੇ ਵੀ ਸ਼ਾਇਦ ਕੀ ਗੱਲ ਹੋਈ ਹੈ, ਕਿਸੇ ਨੂੰ ਲੱਗ ਗਈ ਹੈ।
ਹੂੰ
ਉਹਨੇ ਨੂੰ ਵੇਖਿਆ ਕਿ ਇੱਕ ਗੱਡੀ ਦੇ ਥੱਲੇ ਉਹਨਾਂ ਤੇਲ ਲੀਕ ਕਰਨ ਡਿਆ ਹੈ। ਉਹ ਜਦੋਂ ਗੱਡੀ ਦੇ ਥੱਲੇ ਵੇਖਿਆ ਤੇ ਉਹ ਇੱਕ ਜਿਹੜਾ ਫਾਇਰ ਸੀ ਤੇ ਉਹਦੇ ਵਿੱਚ ਵੱਜ ਕੇ ਨਾ ਜ਼ਮੀਨ 'ਚ, ਤੇ ਉਹ ਉਹਦੇ ਵਿੱਚ ਵੱਜ ਕੇ ਥੱਲੇ ਡਿੱਗ ਰੌਂਦ, ਠੀਕ ਆ।
ਹੂੰ
ਉਹ ਅਸੀਂ ਫੜ ਕੇ ਉਹ ਵੀ ਪੁਲਿਸ ਨੂੰ ਦੇ ਦਿੱਤਾ। ਇੱਕ ਰੌਂਦ ਜਿਹੜਾ ਸਾਬਤ ਸੀ ਸ਼ਾਇਦ ਉਹਨਾਂ ਦੇ ਕੋਲੋਂ ਚੱਲਿਆ ਨਹੀਂ, ਉਹ ਸਾਹਮਣੇ ਚੌਂਕ ਦੇ ਵਿੱਚ ਗਲੀ ਦੇ ਵਿੱਚ ਪਿਆ ਸੀ। ਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਬੰਦੇ ਹੀ ਜਿਹੜੇ ਕਿ ਆਏ, ਉਹ ਬਾਅਦ ਚ CCTV ਕੈਮਰਿਆਂ ਦੇ ਵਿੱਚ ਉਹਨਾਂ ਨੂੰ ਅਸੀਂ ਚੈੱਕ ਕੀਤਾ, ਜੋ ਅਸੀਂ ਉਹ ਵੀ ਪੁਲਿਸ ਨੂੰ ਦੇ ਦਿੱਤਾ।
ਹੂੰ।
ਜੋ ਵੀ ਗੱਲਬਾਤ ਹੋਈ CCTV ਦੇ ਵਿੱਚ ਇਹ ਕਿ ਦੋ ਬੰਦੇ ਜਿਹੜੇ ਨੇ ਨਾ ਲੜਕੇ ਜਿਹੜੇ ਆ, ਉਹ ਸਪਲੈਂਡਰ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਏ ਤੇ ਉਹਨਾਂ ਨੇ ਆਣ ਕੇ ਦੋ ਫਾਇਰ ਕੀਤੇ।
CCTV 'ਚ ਕੀ ਨਜ਼ਰ ਆ ਰਿਹਾ ਜੀ? ਕਿਹੜੀ ਦੁਕਾਨ ਤੇ ਕੀਤੀ ਤੇ ਐਸਾ ਕੋਈ ਮਾਮਲਾ?
ਦੁਕਾਨ ਮੇਰੀਆਂ ਦੁਕਾਨਾਂ ਨੇ ਥੱਲੇ ਜਿਹੜੀ ਕਿ ਮੈਂ ਕਿਰਾਏ ਤੇ ਦਿੱਤੀਆਂ ਹੋਈਆਂ, ਜਿਹਦੇ ਥੱਲੇ ਇੱਕ ਫੈਸ਼ਨ ਲੰਡਨ ਦੀ ਦੁਕਾਨ ਹੈ। ਉਹਨੂੰ ਪਹਿਲਾਂ ਵੀ ਅੱਜ ਤੋਂ 6 ਮਹੀਨੇ ਪਹਿਲਾਂ ਵੀ ਉਹਨੂੰ ਕਾਫੀ ਫਰੋਤੀ ਵਾਸਤੇ ਉਹਨੂੰ ਕਹਿੰਦੇ ਸੀ, ਜਿਹਦੇ ਕਰਕੇ ਉਹਨੂੰ ਗਨਮੈਨ ਮਿਲੇ ਹੋਏ। ਹੁਣ ਵੀ ਉਹਨੂੰ ਪਿਛਲੇ 10-15 ਦਿਨ ਤੋਂ ਉਹਦੇ ਕਹਿਣ ਮੁਤਾਬਕ ਉਹਨੂੰ ਤੰਗ ਕੀਤਾ ਜਾ ਰਿਹਾ। ਤੇ ਅੱਜ ਵੀ ਜਦੋਂ ਅਸੀਂ ਉਹਨੂੰ ਫੋਨ ਕੀਤਾ ਤੇ ਉਹਨੇ ਇਹੀ ਕਿਹਾ ਕਿ ਮੈਨੂੰ ਅੱਜ ਵੀ ਉਹਨਾਂ ਨੇ ਕਿਹਾ ਕਿ ਅੱਜ ਤੂੰ ਬਚ ਜਾਣਾ ਕਿਉਂਕਿ ਛੇਤੀ ਦੁਕਾਨ ਬੰਦ ਕਰਕੇ ਚੱਲ ਗਿਆ ਤੇ ਤੈਨੂੰ ਛੱਡਣਾ ਨਹੀਂ।
ਹੈ ਕਿ ਵਿੱਕੀ ਹੈ, ਵਿੱਕੀ ਮੱਖੋਰਾ ਵਾਲਾ, ਹੁਣ ਤੇ ਵੈਸੇ ਕਾਦੀਆਂ ਚੂੜੀ ਦੇ ਲਾਗੇ ਰਹਿੰਦੇ ਆ, ਉਹਦੇ ਸਟੋਰ ਤੇ ਗੋਲੀ ਚੱਲੀ ਹੈ। ਦੋ ਖੋਲ, ਇੱਕ ਜਿੰਦਾ ਰੌਂਦ ਮਿਲਿਆ ਜੀ ਇੱਥੋਂ ਤੇ ਇੱਕ ਖੋਲ ਮਿਲਿਆ। ਜਿਹੜਾ ਜਿੰਦਾ ਰੌਂਦ ਆ ਉਹ ਟਰਾਈ ਨਹੀਂ ਹੋਇਆ ਜੀ, ਉਹਦੇ ਪੰਜੇ ਤੇ ਕੋਈ ਸੱਟ ਨਹੀਂ ਹੈਗੀ ਤੇ ਬਾਕੀ ਦੁਕਾਨਾਂ ਵਗੈਰਾ ਬੰਦ ਨੇ। ਤੇ ਅਸੀਂ ਸਵੇਰੇ CCTV ਫਿਰ ਦੇਖਦੇ ਹਾਂ। ਵੈਸੇ ਮੇਰੀ ਵਿੱਕੀ ਨਾਲ ਗੱਲ ਹੋਈ ਹੈ, ਜਿਹਦੇ ਉੱਥੇ ਸਟੋਰ ਹੈਗਾ, ਤੇ ਕਹਿੰਦਾ ਸੀ, ਕਹਿੰਦਾ ਕਿ ਪਹਿਲੇ ਵੀ ਮੈਨੂੰ ਪਹਿਲੇ ਟਾਈਮ ਮੈਨੂੰ ਗਨਮੈਨ ਮਿਲੇ ਰਹੇ ਨੇ। ਤੇ ਦੇਖਦੇ ਹਾਂ ਜੀ, ਉਹਦੇ ਨਾਲ ਗੱਲ ਕਰਕੇ ਕੀ ਗੱਲ ਹੈ।
ਹੁਣ ਲੇਟੈਸਟ ਵੀ ਧਮਕੀ ਆਈ ਕੋਈ?
ਨਹੀਂ, ਉਹ ਮੇਰੇ ਨੋਟਿਸ 'ਚ ਜਾਂ ਉਹਨੇ ਦੱਸੀ ਨਹੀਂ। ਉਹ ਕਹਿੰਦਾ ਕਿ ਮੈਨੂੰ ਆਉਂਦੀ ਹੈ। ਮੈਂ ਕਿਹਾ ਆਪਣਾ ਚੈੱਕ ਕਰਾਓ ਸਾਰਾ, ਅਸੀਂ ਐਨਾਲਿਸਿਸ ਕਰ ਲੈਂਦੇ ਹਾਂ ਸਾਈਬਰ ਤੋਂ ਵੀ।